ਕਿਸਾਨਾਂ ਦੀਆਂ ਉਹ ਮੰਗਾਂ ਨੇ ਜਿਸ ਤੇ ਅੱਜ ਬੇਹੱਦ ਅਹਿਮ ਜਿਹੜੀ ਚਰਚਾ ਉਹ ਹੋਣ ਵਾਲੀ ਆ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਪੰਜਾਬ ਭਵਨ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇਖੋ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਸ ਵੇਲੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਜਿਹੜੇ ਨੇ ਉਹ ਪੰਜਾਬ ਭਵਨ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ, ਤਸਵੀਰਾਂ ਦਿਖਾਉਂਦੇ ਆ। ਤਾਂ ਲਗਾਤਾਰ ਤਸਵੀਰ ਦੇਖ ਸਕਦੇ ਹੋ ਤੁਸੀਂ, ਮੁੱਖ ਮੰਤਰੀ ਪੰਜਾਬ ਦਾ ਕਾਫਲਾ ਜਿਹੜਾ ਉਹ ਪੰਜਾਬ ਭਵਨ ਪਹੁੰਚ ਚੁੱਕਿਆ। ਤਾਂ ਕੁਝ ਪਲਾਂ ਦੇ ਵਿੱਚ ਇਹ ਅਹਿਮ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਹੈ। ਤਾਂ ਪੰਜਾਬ ਦੀ ਖੇਤੀ ਨੀਤੀ ਤੇ ਜਿਹੜੀ ਆ ਉਹ ਵੱਡੀ ਚਰਚਾ ਹੋਊਗੀ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਅੰਦਰ ਮੌਜੂਦ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਾਂ ਵੱਡੀ ਮੀਟਿੰਗ, ਅਹਿਮ ਮੀਟਿੰਗ ਹੈ। ਬੇਹੱਦ ਅਹਿਮ ਮੰਗਾਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਜਿਹੜੀਆਂ ਨੇ ਉਹ ਅੰਦਰ ਵਿਚਾਰੀਆਂ ਜਾਣਗੀਆਂ। ਤਾਂ ਹੁਣ ਵੇਖਣ ਯੋਗ ਹੋਊਗਾ ਕਿ ਇਸ ਮੀਟਿੰਗ ਦਾ ਸਿੱਟਾ ਕੀ ਨਿਕਲਦਾ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਮੀਟਿੰਗ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਭਵਨ ਤੋਂ ਇਹ ਤਸਵੀਰਾਂ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਆਰਥਿਕ ਤੰਗੀ ਦੇ ਚੱਲਦੇ ਜਾਨ ਗਵਾਏ ਕਿਸਾਨਾਂ ਦੇ ਲਈ ਜਿਹੜਾ ਉਹ ਰਾਹਤ ਰਾਸ਼ੀ ਦੀ ਗੱਲ ਆਖੀ ਗਈ ਹੈ। ਖੇਤੀ ਨੀਤੀ ਸਾਡੇ ਨਾਲ ਵਿਚਾਰ ਕੇ ਤੈਅ ਕੀਤੀ ਜਾਵੇ। ਤਾਂ ਬੇਹੱਦ ਜਿਹੜਾ ਉਹ ਅਹਿਮ ਚਰਚਾ ਹੋਣੀ ਹੈ। ਲਗਭਗ 31 ਦੇ ਕਰੀਬ ਜਿਹੜੀਆਂ ਕਿਸਾਨਾਂ ਦੀਆਂ ਉਹ ਮੰਗਾਂ ਨੇ ਜਿਸ ਤੇ ਅੱਜ ਬੇਹੱਦ ਅਹਿਮ ਜਿਹੜੀ ਚਰਚਾ ਉਹ ਹੋਣ ਵਾਲੀ ਆ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਪੰਜਾਬ ਭਵਨ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਆਲਾ ਅਫਸਰਾਨ ਅੰਦਰ ਮੌਜੂਦ ਰਹਿਣਗੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਅੰਦਰ ਮੌਜੂਦ ਨੇ। ਬਿਜਲੀ ਸਬਸਿਡੀ ਤੇ ਚਰਚਾ ਜਿਹੜੀ ਆ ਉਹ ਲਗਾਤਾਰ ਬਣੀ ਰਹੂਗੀ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੰਜਾਬ ਭਵਨ ਤੋਂ ਇਹ ਤਸਵੀਰਾਂ ਨੇ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਾਂ ਸਿੱਧੀਆਂ ਤਸਵੀਰਾਂ ਦੇਖੋ, ਤਸਵੀਰਾਂ ਦੇਖੋ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਸ ਵੇਲੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਜਿਹੜੇ ਨੇ ਉਹ ਪੰਜਾਬ ਭਵਨ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ, ਤਸਵੀਰਾਂ ਦਿਖਾਉਂਦੇ ਆ। ਤਾਂ ਲਗਾਤਾਰ ਤਸਵੀਰ ਦੇਖ ਸਕਦੇ ਹੋ ਤੁਸੀਂ, ਮੁੱਖ ਮੰਤਰੀ ਪੰਜਾਬ ਦਾ ਕਾਫਲਾ ਜਿਹੜਾ ਉਹ ਪੰਜਾਬ ਭਵਨ ਪਹੁੰਚ ਚੁੱਕਿਆ। ਤਾਂ ਕੁਝ ਪਲਾਂ ਦੇ ਵਿੱਚ ਇਹ ਅਹਿਮ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਹੈ। ਤਾਂ ਪੰਜਾਬ ਦੀ ਖੇਤੀ ਨੀਤੀ ਤੇ ਜਿਹੜੀ ਆ ਉਹ ਵੱਡੀ ਚਰਚਾ ਹੋਊਗੀ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਅੰਦਰ ਮੌਜੂਦ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਾਂ ਵੱਡੀ ਮੀਟਿੰਗ, ਅਹਿਮ ਮੀਟਿੰਗ ਹੈ। ਬੇਹੱਦ ਅਹਿਮ ਮੰਗਾਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਜਿਹੜੀਆਂ ਨੇ ਉਹ ਅੰਦਰ ਵਿਚਾਰੀਆਂ ਜਾਣਗੀਆਂ। ਤਾਂ ਹੁਣ ਵੇਖਣ ਯੋਗ ਹੋਊਗਾ ਕਿ ਇਸ ਮੀਟਿੰਗ ਦਾ ਸਿੱਟਾ ਕੀ ਨਿਕਲਦਾ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਮੀਟਿੰਗ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਭਵਨ ਤੋਂ ਇਹ ਤਸਵੀਰਾਂ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਆਰਥਿਕ ਤੰਗੀ ਦੇ ਚੱਲਦੇ ਜਾਨ ਗੁਆਏ ਕਿਸਾਨਾਂ ਦੇ ਲਈ ਜਿਹੜਾ ਉਹ ਰਾਹਤ ਰਾਸ਼ੀ ਦੀ ਗੱਲ ਆਖੀ ਗਈ ਹੈ। ਖੇਤੀ ਨੀਤੀ ਸਾਡੇ ਨਾਲ ਵਿਚਾਰ ਕੇ ਤੈਅ ਕੀਤੀ ਜਾਵੇ। ਤਾਂ ਬੇਹੱਦ ਜਿਹੜਾ ਉਹ ਅਹਿਮ ਚਰਚਾ ਹੋਣੀ ਹੈ। ਲਗਭਗ 31 ਦੇ ਕਰੀਬ ਜਿਹੜੀਆਂ ਕਿਸਾਨਾਂ ਦੀਆਂ ਉਹ ਮੰਗਾਂ ਨੇ, ਜਿਸ ਤੇ ਅੱਜ ਬੇਹੱਦ ਅਹਿਮ ਜਿਹੜੀ ਚਰਚਾ ਉਹ ਹੋਣ ਵਾਲੀ ਆ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਪੰਜਾਬ ਭਵਨ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਆਲਾ ਅਫਸਰਾਨ ਅੰਦਰ ਮੌਜੂਦ ਰਹਿਣਗੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਅੰਦਰ ਮੌਜੂਦ ਨੇ। ਬਿਜਲੀ ਸਬਸਿਡੀ ਤੇ ਚਰਚਾ ਜਿਹੜੀ ਆ ਉਹ ਲਗਾਤਾਰ ਬਣੀ।